ਜਗ੍ਹਾ ਤੇ ਨੱਚ ਕੇ ਹਾਜ਼ਰੀ ਸਾਰੀ ਸੰਗਤ। ਇਸ਼ਕ ਬੁੱਲੇ ਨੂੰ ਨਚਾਵੇ ਯਾਰ ਨੱਚਣਾ ਪੈਂਦਾ ਏ, ਬੁੱਲੇ ਨੂੰ ਨਚਾਵੇ ਯਾਰ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਸਾਈਂ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਸਾਈਂ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਸਾਈਂ ਤੇ ਨੱਚਣਾ ਪੈਂਦਾ ਏ, ਹਾਏ ਸਾਹਮਣੇ ਹੋਵੇ ਸਾਈਂ। ਆ ਜਾ ਯਾਰ ਦੇ ਦੀਦਾਰ ਹੋਏ, ਆ ਜਾ ਯਾਰ ਓ ਦੇ ਦੀਦਾਰ। ਹੋ ਜੇ ਵਸੋਂ ਬਾਤ ਨੱਚਣਾ ਪੈਂਦਾ ਏ, ਹੋ ਜੇ ਵਸੋਂ ਬਾਤ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਸਾਈਂ ਤੇ ਨੱਚਣਾ ਪੈਂਦਾ ਏ। ਬੁੱਲਿਆ ਨੱਚਦੇ ਯਾਰ ਮਨਾਈ, ਉਹ ਬੁੱਲਿਆ ਨੱਚਦੇ ਯਾਰ ਮਨਾਈ, ਹੋ ਅੱਖੀਆਂ ਚੋਰ ਨੱਚਣਾ ਪੈਂਦਾ ਏ। ਹੋ ਅੱਖੀਆਂ ਚੋਰ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਸਾਈਂ ਤੇ ਨੱਚਣਾ ਪੈਂਦਾ ਏ।
ਹੁਣ ਸਰ, ਮੇਲਾ ਕਰਵਾਇਆ ਜਾ ਰਿਹਾ ਤੁਹਾਡੇ ਪਿੰਡ ਦੇ ਵਿੱਚ, ਮੰਗਿਆਲ ਦੇ ਵਿੱਚ, ਹਰ ਸਾਲ ਕਰਵਾਇਆ ਜਾਂਦਾ, ਕੀ ਹੈਗਾ ਇਹਦਾ ਮਹੱਤਵ?
ਇਹਦਾ ਮਹੱਤਵ ਹੈ, ਇਹ ਮੇਰੇ ਦਾਦਾ ਜੀ ਸ਼੍ਰੀ ਤਿਆਗਮੂਰਤੀ ਲਾਲ ਚੰਦ ਸ਼ਰਮਾ ਜੀ, ਸੰਨ ਪਚਵੰਜਾ 'ਚ ਹੜ੍ਹ ਆਇਆ ਸੀ ਸਾਡੇ ਇੱਥੇ ਪਿੰਡ 'ਚ, ਏਰੀਏ 'ਚ, ਅਤੇ ਮੇਰੇ ਦਾਦਾ ਜੀ ਨੇ ਉਦੋਂ ਜਲ ਪੀਰ ਅੱਗੇ ਗੁਜ਼ਾਰਿਸ਼ ਕੀਤੀ ਕਿ ਸਾਡੇ ਪਿੰਡ ਨੂੰ ਬਚਾ ਦਿੱਤਾ ਜਾਏ ਅਤੇ ਅਸੀਂ ਤੁਹਾਡੀ ਨਵਾਜ ਦਿਆਂਗੇ ਅਤੇ ਮੇਲਾ ਕਰਵਾਵਾਂਗੇ। ਸੰਨ ਪਚਵੰਜਾ ਤੋਂ ਚੱਲ ਰਿਹਾ, ਸੱਤਰ ਸਾਲ ਹੋ ਗਿਆ ਮੇਲੇ ਨੂੰ ਚੱਲਦੇ, ਇਕਹੱਤਰਵਾਂ ਮੇਲਾ ਹੈ। ਪਹਿਲੇ ਮੇਰੇ ਦਾਦਾ ਜੀ ਕਰਾਉਂਦੇ ਸੀ, ਫਿਰ ਮੇਰੇ ਫਾਦਰ ਸਾਹਿਬ ਸ਼੍ਰੀ ਧਰਮਪਾਲ ਜੀ ਕਰਾਉਂਦੇ ਸੀ, ਹੁਣ ਜ਼ਿੰਮੇਵਾਰੀ ਮੇਰੀ ਹੈ। ਇਹ ਸਾਰੇ ਪਿੰਡਾਂ ਦੇ ਸਹਿਯੋਗ ਨਾਲ ਇਹ ਮੇਲਾ ਹੁੰਦਾ ਹੈ।
ਅੱਜ ਕੌਣ ਪਹੁੰਚੇ ਸੀਗੇ ਇਸ ਮੇਲੇ ਵਿੱਚ ਮੁੱਖ ਮਹਿਮਾਨ ਵਜੋਂ?
ਇਹ ਸਾਡੇ ਇਸ ਮੇਲੇ ਦੇ ਮਹਿਮਾਨ ਹੀ ਪੱਕੇ ਮੈਂਬਰ ਹੈ, ਲਾਈਫ ਟਾਈਮ। ਇਹ ਸ਼੍ਰੀ ਜੋਗਿੰਦਰ ਪਾਲ ਜੀ ਇਸ ਮੇਲੇ ਦੇ ਮਹਿਮਾਨ ਮੈਂਬਰ ਵੀ ਹੈ ਅਤੇ ਮੁੱਖ ਮਹਿਮਾਨ ਵੀ ਹੈ, ਔਰ जब तक जिंदा है तब तक वही मेहमान रहेंगे, इसके अलावा कोई नहीं इसका मेहमान रहेगा।
ਕੀ ਪ੍ਰੋਗਰਾਮ ਕੀਤਾ ਜਾਂਦਾ ਮੇਲੇ ਵਿੱਚ? ਦੇਖਿਆ ਕਿ ਕਾਫੀ ਕਵਾਲ ਵਗੈਰਾ ਵੀ ਆ।
ਇਹ ਸਭ ਤੋਂ ਪਹਿਲੇ ਤਾਂ ਸਵੇਰੇ ਹਵਨ ਹੁੰਦਾ। ਹਵਨ ਤੋਂ ਬਾਅਦ ਅਸੀਂ ਜਲ ਪੀਰ ਅੱਗੇ ਆਪਾਂ ਪੀਰ ਬਾਬਾ ਦੇ ਆਪਾਂ ਝੰਡੇ ਦੀ ਇੱਕ ਰਸਮ ਅਦਾ ਕੀਤੀ ਜਾਂਦੀ ਹੈ। ਉਹਦੇ ਬਾਅਦ ਇੱਕ ਪੰਜਾਬੀ ਪਾਰਟੀ ਹੁੰਦੀ ਹੈ। ਪੰਜਾਬੀ ਪਾਰਟੀ ਦੇ ਬਾਅਦ ਹਰ ਸਾਲ ਦੀ ਤਰ੍ਹਾਂ ਕਵਾਲ ਆਉਂਦੇ ਆ ਇੱਥੇ, ਮਲੇਰਕੋਟਲਾ ਤੋਂ ਕਵਾਲ ਆਉਂਦੇ ਆ ਅਤੇ ਲੰਗਰ ਦਾ ਇੰਤਜ਼ਾਮ ਕੀਤਾ ਜਾਂਦਾ ਪਬਲਿਕ ਲਈ।
ਹਾਂਜੀ ਸਰ, ਮੰਗਿਆਲ ਆਇਓ ਮੇਲੇ ਦੇ ਵਿੱਚ, ਕੀ ਹੈਗਾ?
ਪਿੰਡ ਮੰਗਿਆਲ ਦੇ ਵਿੱਚ ਬਹੁਤ ਪੁਰਾਣਾ ਜਿਹੜਾ ਮੇਲਾ ਕਰਾਇਆ ਜਾਂਦਾ ਹੈ ਸ਼ਿਵ ਕੁਮਾਰ ਬਟਾਲਵੀ ਦੀ ਯਾਦ ਦੇ ਵਿੱਚ।
ਨਹੀਂ ਨਹੀਂ, ਲਾਲ ਸ਼ਾਹ ਦੀ ਯਾਦ।
ਔਰ ਇੱਥੇ ਮੱਲ ਮਾਤਾ ਦਾ ਮੰਦਿਰ ਹੈ ਔਰ ਹਰ ਸਾਲ ਇੱਥੇ ਵੀ ਉਹ ਦਿਨ ਭਰ ਕਰ ਰਹੇ ਆ ਔਰ ਵਧੀਆ ਤਰੀਕੇ ਦੇ ਨਾਲ ਮੱਲ ਮਾਤਾ ਦਾ ਮੰਦਿਰ ਬਣਾ ਰਹੇ ਆ।
ਨਹੀਂ, ਉਹ ਬਾਅਦ ਚ ਹੈ।
ਮੇਰੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ ਔਰ ਮੱਲ ਮਾਤਾ ਅੱਗੇ ਮੇਰੀ ਪ੍ਰਾਰਥਨਾ ਹੈ, ਸਾਰੇ ਹੀ ਲੋਕਾਂ ਦੇ ਉੱਤੇ ਮੱਲ ਮਾਤਾ ਦਾ ਮਿਹਰ ਭਰਿਆ ਹੱਥ ਰਵੇ, ਸਾਰੇ ਹੀ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ ਮਹਾਰਾਜ ਕਿਰਪਾ ਕਰੇ, ਮਾਤਾ ਦੀ ਕਿਰਪਾ ਹੋ ਜੇ। ਜਿਹੜੇ ਸ਼ਿਵ ਕੁਮਾਰ ਬਟਾਲਵੀ ਸੀ, ਉਹ ਸੀ ਬਟਾਲੇ ਦੇ ਰਹਿਣ ਵਾਲੇ, ਉਹਨਾਂ ਦੀ ਸ਼ਾਦੀ ਸਾਡੇ ਮੰਗਿਆਲ ਦੇ ਵਿੱਚ ਹੋਈ ਸੀ।
ਰਿਸ਼ਤੇਦਾਰੀ ਨਾਲ ਹੋਈ।
ਤੇ ਮੇਰੇ ਵੱਲੋਂ ਜਦੋਂ ਮਹਾਰਾਜ ਕਿਰਪਾ ਹੋਈ ਤੇ ਕਾਫੀ ਸ਼ਹੀਦਾਂ ਦੇ ਆਪਾਂ ਯਾਦਗਾਰੀ ਗੇਟ ਬਣਾਏ ਸੀ ਤੇ ਮੇਰੇ ਮਨ ਦੀ ਸ਼ਰਧਾ ਵੀ ਇਹਦਾ ਵੀ ਇੱਕ ਗੇਟ ਬਣਾਇਆ ਜਾਏਗਾ ਰੋਡ ਦੇ ਉੱਤੇ ਔਰ ਉਹਦੇ ਨਾਲ ਨਾ ਲੋਕਾਂ ਦਾ ਇੱਕ ਯਾਦਗਾਰੀ ਹੋ ਜਾਂਦੀ, ਲੋਕਾਂ ਨੂੰ ਪਤਾ ਲੱਗਦਾ ਕੋਈ ਬਾਹਰੋਂ ਆਇਆ ਤੇ ਗੇਟ ਬਣਿਆ ਕਿ ਕਿਸ ਆਦਮੀ ਦਾ ਗੇਟ ਬਣਿਆ। ਤੇ ਸ਼ਿਵ ਕੁਮਾਰ ਬਟਾਲਵੀ ਜਿਹੜੀ ਵੀ ਬੜੀ ਹਸਤੀ ਤਗੜੀ ਹੋਈ ਹੈ। ਇਸ ਕਰਕੇ ਮੇਰੇ ਵੱਲੋਂ ਫੇਰ ਅੱਜ ਜਿਹੜਾ ਉੱਥੇ ਮੇਲਾ ਕਰਾਇਆ ਜਾ ਰਿਹਾ, ਸਾਰਿਆਂ ਨੂੰ ਲੱਖ ਲੱਖ ਵਧਾਈ ਹੈ। ਜੈ ਹਿੰਦ।